ਇਹ ਅਨੰਦਪਾਰਕ ਹੈ ਉਹਦੇ ਨਾਲ ਖੜਾ ਮਿੰਦੂ ਜਿਹੜਾ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ ਇੱਥੇ ਜਿਹੜਾ ਕੂੜਾ ਛੱਟਿਆ ਜਾਂਦਾ ਉਹ ਮੈਨੂੰ ਲੱਗਾ ਕਿ ਇਹ ਬਹੁਤ ਗਲਤ ਹੈ ਕਿਉਂਕਿ ਇੱਧਰ ਅਨੰਦਪਾਰਕ ਆ ਬਹੁਤ ਲੋਕ ਸੈਰ ਕਰਨ ਆਉਂਦੇ ਉਹ ਇੱਥੇ ਅੱਗ ਵੀ ਆ ਦੇਖੋ ਲਾਈਏ ਉਹਦੇ ਧੂਆ ਇੱਥੇ ਜਿਹੜਾ ਉਹ ਲਾ ਦਿੰਦੇ ਆ ਕੂੜਾ ਸੁੱਟ ਕੇ ਹੱਕਲਾ ਕਈ ਲੋਕਾਂ ਨੂੰ ਇਹ ਲੱਗਦਾ ਕਿ ਜਿੱਦਾਂ ਇਹਦੇ ਲਈ ਪੰਜਾਬ ਸਰਕਾਰ ਜੁੰਬਿਆਦਾ ਤੇ ਪੰਜਾਬ ਸਰਕਾਰ ਦੇ ਕਰਕੇ ਇਹ ਹੋ ਰਿਹਾ ਹੈ ਮੈਂ ਬਸ ਤਨੂ ਕੁਝ ਕਾਗਜ਼ ਜਿਹੜੇ ਉਹ ਲੈ ਕੇ ਆਇਆ ਇਹ ਕਾਗਜ਼ ਜਿਹੜੇ ਇਹ ਟੜਾ ਐਗਰੀਮੈਂਟ ਹੋਇਆ ਉਸ ਸਮੇਂ ਜਿਹੜੀ ਇਹ ਕੂੜੇ ਵਾਲੀਏ ਦੋ ਕੰਪਨੀਆਂ ਸੀਗੀਆਂ ਇੱਕ ਅਮਰ ਸਰ ਐਮ ਐਸ ਡਬਲਯੂ ਲਿਮਟਿਡ ਸੀਗੀ ਇੱਕ ਐਸਨ ਇਨਫਰਾਸਟ੍ਰਕਚਰ ਲਿਮਟਿਡ ਸੀਗੀ ਦੋ ਦੋ ਕੰਪਨੀਆਂ ਸੀਗੀਆਂ ਉਦੇ ਐਗਰੀਵਟ ਹੋਇਆ ਮਤਲਬ 18 ਮਾਰਚ 2016 ਨੂੰ ਔਰ ਇਹ ਉਸ ਸਮੇਂ ਪੰਜਾਬ ਦੇ ਵਿੱਚ ਸਦਾ ਪ੍ਰਕਾਸ਼ਕ ਬਦਲ ਬਦਲ ਜੀ ਦੀ ਔਰ ਬੀਜੇਪੀ ਦੀ ਸਰਕਾਰ ਸੀਗੀ ਔਰ ਬੀਜੇਪੀ ਦੇ ਮੰਤਰੀ ਸੀਗੇ ਜਿਹੜੇ ਜੋਸ਼ੀ ਸਾਹਿਬ ਜਿਹੜੇ ਅੱਜਕੱਲ੍ਹ ਉਮੀਦਵਾਰ ਨੇ ਅਬਸਰਤੋਂ ਔਰ ਜੋਸ਼ੀ ਸਾਹਿਬ ਕੋਈ ਇਹ ਬੈਕਵਾ ਸੀਗਾ ਇਹ ਜੋਸ਼ੀ ਸਾਹਿਬ ਦੇ ਕੋਲ ਬੈਕਵਾ ਸੀਗਾ ਪਰ ਇਹ ਇਦਾਂ ਦਾ ਐਗਰੀਵਟ ਕੀਤਾ ਮੈਂ ਸਿਰਫ ਤਿੰਨ ਪੇਜ ਲਿਆ ਜਿਹੜੇ ਤੁਹਾਨੂੰ ਦਿਖਾਉਣੇ ਵੈਸੇ ਇਹ ਮਤਲਬ 2.300 ਪੇਜ ਦਾ ਟੈਂਡਰ ਬਲ ਜਿਹੜਾ ਹੁੰਦਾ ਜਿਹੜਾ ਐਗਜ਼ੀਕਿਟਿਵ ਸਰਕਾਰ ਉਹ ਆ ਉਹਦੇ ਦੇਖੋ ਤੁਸੀਂ ਕਿ 25 ਜੀਅ 25 ਸਾਲ ਲਈ ਕਰਦੇ ਜੋ ਅਸੀਂ ਸਾਹਿਬ ਦੇਖੋ ਮੈਂ ਮੈਂ ਕਹੇ ਤੇ ਕ腐ਸ਼ਨ ਦਾ ਜਾਂ ਕੋਈ ਉਹ ਦੋਸ਼ ਨਹੀਂ ਲੋਂਦਾ ਪਰ ਮੈਂ ਇਹ ਦੋਸ਼ ਹੈ ਮੇਰਾ ਕਿ ਤੁਸੀਂ ਇਹਦੇ ਇੱਕ ਕੰਪਨੀ ਨੂੰ 25 ਸਾਲ ਲਈ ਬੰਨਤਾ ਉਹ ਕੰਪਨੀ ਹੋਂਦ ਵਾਲੀਆ ਹੋ ਕੇ ਚਲੀ ਗਈ ਉਹ ਇਹਦਾ ਜੁਮੇ ਆਸਕੋ ਇਹਨਾਂ ਜੁਮਿਆਂ ਪੰਜਾਬ ਸੁਖਾ ਥੋੜੀ ਹੈ ਉਹਦੇ ਇਹ ਜਿਹੜਾ ਫਿਰ ਅਜੇ ਇਹ ਵੀ ਦੀ ਪਤਾ ਲੱਗਾ ਕਿ ਉਹਦੀ 109 ਕਰੋੜ ਰੁਪਏ ਦੀ ਸਕਿਉਰਟੀ ਸੀ ਜਿਹੜੀ ਜਬਤ ਕੀਤੀ ਜਾ ਸਕਦੀ ਸੀ ਉਹ ਜੇ ਇਦਾਂ ਕਾਗਜ਼ ਨਹੀਂ ਨਿਕਲੇ ਵੀ ਜਬਤ ਹੋਈ ਕਿ ਨਹੀਂ ਹੋਈ ਉਹ ਵੀ 19 ਦੇ ਵਿੱਚ ਥੋੜੀ ਸੀ ਔਰ ਬਾਡੀ ਗੱਲ ਕੀ ਹੋਈ ਕਿ 16 ਜਗਰੀਮੈਂਟ ਹੋਇਆ 17 ਤੱਕ 1 ਸਾਲ ਤੱਕ ਵੱਲ ਜਿਹੜਾ ਕਾਲੀ ਦਲ ਤੇ ਭਾਜਪਾ ਦੀ ਸਰਕਾਰ ਸੀ ਉਹਦੇ ਕੰਪਨੀ ਦੇ 6 ਮਹੀਨੇ ਤੋਂ ਬਾਅਦ ਜਦੋਂ ਐਗਜ਼ੀਬਟਰ ਸ਼ੇਮੀ ਦੀ ਬਾਦੀ ਇਹਦਾ ਚੁੱਸ ਦੇਖ ਲਿਆ ਇਹ ਪੈਸੇ ਲੈ ਕੇ ਜਿਹੜੀ ਛੱਕੀ ਗੱਲ ਇਹ ਕਿ 25 ਸਾਲ ਲਈ ਐਗਜ਼ੀਬਟਰ ਕੱਲ ਇਹ ਕਿ 25 ਸਾਲ ਲਈ ਤੁਸੀਂ ਐਗਰੀਮੈਂਟ ਕਰਕੇ ਸਾਡੇ ਸ਼ਹਿਰ ਦਾ ਜਿਹੜਾ ਕੂੜਾ ਉਹਨਾਂ ਨੂੰ ਤੇ ਗਿਓ ਉਹ ਦਿਵਾਲੀਆ ਹੋ ਕੇ ਚਲੇ ਗਏ ਹੁਣ ਇਹ ਕੰਟਰੈਕਟ ਜਿਹੜਾ ਜੋ ਮੈਂ ਸਟਰੀ ਕੀਤਾ ਕਿ ਇਹਨੂੰ ਕੈਨਸਲ ਜਿਹੜਾ ਕਿੱਦਾਂ ਕੀਤਾ ਜਾਵੇ ਇਹ ਸਾਡੇ ਲਈ ਬਹੁਤ ਵੱਡੀ ਪਰੰਦਲ ਮੈਂ ਪੰਜਾਬ ਸਰਕਾਰ ਦੀ ਪਰ ਮੈਂ ਮਲਾਂ ਮੈਂ ਸਾਥ ਸ਼ਹਿਰੀਆਂ ਕੋਲਣਾ ਚਾਹੁੰਦਾ ਕਿ ਤੁਸੀਂ ਕਹ ਬਣਾਓ ਨਾ ਆਪਾਂ ਲੋਕ ਸਭਾ ਇਲੈਕਸ਼ਨ ਜਿੱਤਣ ਤੋਂ ਬਾਅਦ ਇਹ ਸਿੱਧਾ ਹੀ ਜਿਹੜਾ ਅਮਸਾਦੀ ਸਫਾਈ ਦਾ ਇਸ਼ੂ ਇਹ ਦੇਸ਼ ਦੇ ਪ੍ਰਧਾਨ ਮੰਤਰੀ ਕੋ ਉਠਾਵਾਂਗੇ ਉਹ ਦਿੰਦਾ 10 ਸਾਲਾਂ ਦੇ ਵਿੱਚ ਮੋਦੀ ਸਾਹਿਬ ਬੀ ਅਮਸਾਸਾਏ ਕਈ ਵਾਦਾ ਹੈ ਪਰ ਉਹਨਾਂ ਨੇ ਵੀ ਕੋਈ ਅਮਸਾਦੀ ਸਫਾਈ ਵੱਲ ਧਿਆਨ ਨਹੀਂ ਦਿੱਤਾ ਕੂੜੇ ਵੱਲ ਕੋਈ ਧਿਆਨ ਨਹੀਂ ਦਿੱਤਾ ਸਭ ਦੇ ਇੱਕ ਦੀ ਗੱਲ ਹੁਣ ਆਪਾਂ ਜਿਹੜਾ ਇਹਨੂੰ ਮੱਲਾ ਐਮਪੀ ਬਣ ਤੋਂ ਬਾਅਦ ਆ ਦੇ ਐਮਪੀ ਬਣ ਤੋਂ ਬਾਅਦ ਜਿਹੜਾ ਉਸੀ ਮਨ ਜਿਹੜਾ ਇਹਦਾ ਹੱਲ ਕਰਾਂਗੇ ਵਕੀਲਾਂ ਦਾ ਬੈਠ ਕੇ ਹਾਈ ਕੋਰਟ ਦੇ ਵਕੀਲਾਂ ਦਾ ਬੈਠ ਕੇ ਇਹ ਟੈਂਡਰ ਜਿਹੜਾ ਕਿੱਦਾਂ ਦਾ ਦੋ ਸਕਦਾ ਸੋ ਮੇਦੀ ਜੋਸ਼ੀ ਸਾਹਿਬ ਨੂੰ ਬੇਨਤੀ ਹੈ ਕਿ ਤੁਸੀਂ ਕਾਲੀਦਾਲ ਦੇ ਉਮੀਦਵਾਰ ਉਸ ਸਮੇਂ ਤੁਸੀਂ ਭਾਜਪਾ ਦੇ ਉਹ ਐਸੇ ਦਾ ਸੀਗੇ ਸਰਕਾਰ ਦੇ ਵਿੱਚ ਤੁਸੀਂ ਅੰਮ੍ਰਿਤਸਰ ਦੇ ਲੋਕਾਂ ਨੂੰ ਇਹ ਸਮਝਾਓ ਸਪਸ਼ਟ ਕਰੋ ਕਿ ਭਈ 25 ਸਾਲ ਦਾ ਜਿਹੜਾ ਕੰਟਰੈਕਟ ਆ ਉਹ ਕਿਉਂ ਕੀਤਾ ਗਿਆ ਮੈਂ ਪਹਿਲੀ ਵਾਰ ਦੇਖਿਆ ਕਿ 25 ਸਾਲ ਦਾ ਕੰਟਰੈਕਟ ਕਰਕੇ ਬੰਦ ਗਿਆ ਰਿਹਾ ਤਾਂ ਸਾਨੂੰ ਹੁਣ ਉਹ ਭੱਜ ਗਏ ਵਿੱਚੋਂ ਕੁਝ ਰਹਿ ਗਏ ਉਹਨੇ ਅਸੀਂ ਰੋਜ਼ ਹੀ ਜਿਹੜਾ ਉਹ ਇਸ ਨਵੀਂ ਸਮੱਸਿਆ ਦੇ ਨਾਲ ਜੂਝ ਰਹੇ ਆ ਮੈਂ ਸ਼ਹਿਰਿਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸਲ ਇਹ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ ਭਾਵੇਂ 25 ਸਾਲ ਹੋਇਆ ਅਸੀਂ 100% ਕੋਸ਼ਿਸ਼ ਕਰ ਰਹੇ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾਵੇ ਲੋਕ ਸਭਾ ਲੈਕਚਰ ਤੋਂ ਬਾਅਦ ਜਦੋਂ ਆਪਾਂ ਐਮਪੀ ਬਣ ਗਏ ਸਭ ਤੋਂ ਪਹਿਲਾਂ ਹਾਈ ਕੋਰਟ ਚ ਜਾ ਕੇ ਇਹ ਜਿਹੜਾ ਚੋਸ਼ੀ ਹੋਣਾ ਨੇ ਉਹਨਾਂ ਦੇ ਬੈਕ ਵਿੱਚ ਨੇ ਇਹ ਜਿਹੜਾ ਕੰਟਰੈਕਟ ਕੀਤਾ ਇਹ 25 ਸਾਲ ਦਾ ਜਿਹੜਾ ਐਗਰੀਮੈਂਟ ਹੈ ਪਹਿਲਾਂ ਇਹਨੂੰ ਕੈਨਸਲ ਕਰਾ ਕੇ ਨਵੇਂ ਸਿਰੇ ਤੋਂ ਨਵੀਂ ਕੰਪਨੀ ਨੂੰ ਇਹ ਪ੍ਰੋਜੈਕਟ ਜਿਹੜਾ ਦੇ ਕੇ ਤੇ ਸ਼ਹਿਰ ਨੂੰ ਬਿਹਤਰੀਨ ਅੰਦੋਲ ਮਾਡਲ ਮੈਂ ਸਟਡੀ ਕੀਤਾ ਕਿ ਅੰਦੋਲ ਮਾਡਲ ਜਿਹੜਾ ਇਸ ਵੇਲੇ ਇਸ ਦੇਸ਼ ਦਾ ਸਭ ਤੋਂ ਮਤਲਬ ਸਫਾਈ ਦਾ ਵਧੀਆ ਜਿੱਥੇ ਪ੍ਰਬੰਧ ਹੈ ਅੰਦੋਲ ਤੇ ਮੈਂ ਸਮਝਦਾ ਕਮਾ ਸਾਹਿਬ ਜਿਹੜੀ ਗੁਰੂ ਨਾਨਕ ਦਾਸ ਜੀ ਦੀ ਨਗਰੀ ਹੈ ਤੋ ਗਿਆਨਾ ਮੰਨਦਾ ਹੈ ਆਰਾਮ ਤੀਸ ਹੈ ਅੰਬਸਾਂ ਨੂੰ ਸਾਫ ਸੁਥਰਾ ਰੱਖਣਾ ਉਹ ਬਹੁਤ ਜ਼ਰੂਰੀ ਹੈ ਸੋ ਆਪਾਂ ਇਹਦੇ ਲਈ ਤਨਤੀ ਇਹਦੇ ਬਾਅਦ ਚੋੜਤ ਸਭ ਤੋਂ ਪਹਿਲਾ ਕੰਮ ਇਹ ਕਰਾਂਗੇ ਕਿ ਕੰਪਨੀ ਨੂੰ ਜਿਹੜਾ ਕਿੱਦਾਂ ਭਜਾਇਆ ਜਾਵੇ ਇਹਦੇ ਖਿਲਾਫ ਕਿੱਦਾਂ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹ ਜਿਹੜੇ ਉਸ ਸਮੇਂ ਕੇ ਅਫਸਰ ਨੇ ਕੀਤੀ ਆ ਜਾਂ ਇਹਨਾਂ ਨੇ ਕੀਤਾ 25 ਸਾਲ ਦਾ ਐਗਰੀਮੈਂਟ ਕਿੱਦਾਂ ਹੋ ਗਿਆ ਇਹ ਵੀ ਮੈਂ ਆਪਣੇ ਮੁੱਖ ਮੰਤਰੀ ਜੀ ਨੂੰ ਕਹਿ ਕੇ ਇਹਦੀ ਜਾਂਚ ਵੀ ਕਰਾਵਾਂਗੇ ਤੇ ਇਹ ਜਾਂਚ ਕਰਕੇ ਜਾਂਚ ਕਰੀਏ ਕਿ ਅੰਬਸਰ ਜੀ ਨਾਲ ਕਿਹੜੇ ਬੰਦੇ ਦੇ ਖਲਵਾੜ ਕੀਤਾ ਕੌਣ ਜ਼ਿੰਮੇਵਾਰ ਸੀ ਮੈਂ ਇਹ ਤੁਹਾਨੂੰ ਮਤਲਬ ਕਹਿਣਾ ਹੈ ਸੀਗਾ ਬਾਕੀ ਮੈਂ ਵਿਸ਼ਵਾਸ ਦਿੰਦਾ ਸਾਡੇ ਸ਼ਹਿਰ ਵਾਲਿਆਂ ਨੂੰ ਕਿ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਾਂਗੇ ਹਰ ਸੰਭਵ ਕੋਸ਼ਿਸ਼ ਕਰਦੇ ਆਂ ਤੇ ਅਸੀਂ ਦਿਨ ਬਿਨ ਦਿਨ ਸੀਵ ਦਾ ਜੋ ਇਹ ਜਿਹੜੀ ਸਪਾਈ ਦੀ ਪ੍ਰੋਬਲਮ ਹੈ ਇਹਦਾ ਹੱਲ ਜਿਹੜਾ ਉਹ ਕਰ ਠੀਕ ਹੈ ਦਫਤਰ ਆਜੋ ਲੱਡੂ ਖੋਗਦੇ ਦਫਤਰ ਲੱਡੂ ਖੋਗਦੇ ਕੀ ਗੱਲ ਸਭਾ ਉੱਥੇ